ਪੰਜਾਬ 'ਚ ਅਸਲਾ ਧਾਰਕਾਂ ਲਈ ਇਹ ਬੁਰੀ ਖਬਰ ਹੈ, ਜਿੱਥੇ ਇੱਕ ਪਾਸੇ ਫੀਸਾਂ 'ਚ ਭਾਰੀ ਵਾਧਾ ਕਰ ਦਿੱਤਾ ਗਿਆ, ਉੱਥੇ ਹੀ ਅਸਲਾ ਧਾਰਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਗਊਸ਼ਾਲਾ ਦੀ ਰੈੱਡ ਕਰਾਸ 'ਚ ਪੰਜ ਹਜ਼ਾਰ ਰੁਪਏ ਦੀ ਪਰਚੀ ਕਟਵਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਤੇ ਡਰਦੇ ਮਾਰੇ ਉਹ ਕੈਮਰੇ ਅੱਗੇ ਕੁਝ ਨਹੀਂ ਬੋਲੇ। ਤੇ ਦੂਜੇ ਪਾਸੇ ਅਸਲਾ ਧਾਰਕਾਂ ਦੀ ਮੰਨੀਏ ਤਾਂ ਜਿਹੜੀ ਬੰਦੂਕ ਉਹਨਾਂ ਨੇ ਦੋ ਹਜ਼ਾਰ ਇੱਕ 'ਚ ਪੰਦਰਾਂ ਹਜ਼ਾਰ ਰੁਪਏ ਦੀ ਲਈ ਸੀ, ਉਸ ਦੀ ਹੁਣ ਮਾਰਕੀਟ ਵੈਲਿਊ ਪੰਦਰਾਂ ਸੌ ਰੁਪਏ ਰਹਿ ਗਈ ਹੈ ਤੇ ਉਸ ਨੂੰ ਰੀਨਿਊ ਕਰਵਾਉਣ ਲਈ ਪੰਜ ਹਜ਼ਾਰ ਰੁਪਏ ਤੱਕ ਦਾ ਖਰਚਾ ਹੋ ਜਾਂਦਾ ਹੈ ਤੇ ਸਰਕਾਰ ਨੇ ਫੀਸਾਂ ਵਧਾ ਕੇ ਆਮ ਲੋਕਾਂ ਤੇ ਭਾਰੀ ਬੋਝ ਪਾ ਦਿੱਤਾ ਹੈ।
ਅਸੀਂ ਅੱਜ ਆਪਦਾ ਅਸਲਾ ਰਿਨਿਊ ਕਰਾਉਣ ਵਾਸਤੇ ਆਏ ਸੀਗੇ ਜੀ। ਦੋ ਹਜ਼ਾਰ ਇੱਕ ਦੇ ਵਿੱਚ ਅਸੀਂ ਆਪਦਾ ਅਸਲਾ ਨਵਾਂ ਲਿਆ ਸੀਗਾ। ਉਦੋਂ ਅਸੀਂ ਰਾਈਫਲ ਪੰਦਰਾਂ ਹਜ਼ਾਰ ਰੁਪਏ ਦੀ ਖਰੀਦੀ ਸੀਗੀ, ਜਿਹੜੀ ਅੱਜ ਉਹ ਰਾਈਫਲ ਦੀ ਕੀਮਤ ਤਾਂ ਪੰਦਰਾਂ ਸੌ ਰੁਪਈਆ ਰਹਿ ਗਈ ਆ, ਪਰ ਉਹਦੀ ਜਿਹੜੀ ਰਿਨਿਊ ਦੀ ਹੈ, ਡੋਪ ਟੈਸਟ ਦਾ ਪੰਦਰਾਂ ਸੌ ਰੁਪਈਆ ਉਹ ਹੈ, ਪੱਚੀ ਸੌ ਰੁਪਈਆ ਜਿਹੜੀ ਹੈ ਸਰਕਾਰੀ ਫੀਸ ਹੈ, ਹਜ਼ਾਰ ਪੰਦਰਾਂ ਸੌ ਰੁਪਈਆ ਫਾਈਲ ਖਰਚਾ ਲੱਗ ਜਾਂਦਾ। ਉਹਦੇ ਵਿੱਚ ਪਬਲਿਕ ਦੇ ਉੱਤੇ ਆਮ ਬੋਝ ਬਹੁਤ ਜ਼ਿਆਦਾ ਪਿਆ ਹੋਇਆ। ਇਸ ਕਰਕੇ ਸਰਕਾਰੀ ਫੀਸਾਂ ਨੂੰ ਘਟਾਉਣਾ ਚਾਹੀਦਾ ਸਰਕਾਰ ਨੂੰ।
ਇਸ ਮੌਕੇ ਅਸਲਾ ਲਾਇਸੈਂਸ ਧਾਰਕਾਂ ਕੋਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਨਮਰਜ਼ੀ ਨਾਲ ਗਊ ਫੀਸਾਂ ਵਸੂਲਣ ਬਾਰੇ ਜਦੋਂ ਡਿਪਟੀ ਕਮਿਸ਼ਨਰ ਰਾਜੀਵ ਪਰਾਸ਼ਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਜੋ ਸਰਕਾਰੀ ਫੀਸ ਹੈ ਉਹਨਾਂ ਵੱਲੋਂ ਅਧਿਕਾਰਿਕ ਤੌਰ ਤੇ ਲਈ ਜਾਂਦੀ ਹੈ ਤੇ ਕਿਸੇ ਤੋਂ ਵੀ ਧੱਕੇ ਨਾਲ ਕੋਈ ਫੀਸ ਜਾਂ ਡੋਨੇਸ਼ਨ ਨਹੀਂ ਵਸੂਲੀ ਜਾਂਦੀ।
ਸਰ, ਇਸ ਤਰ੍ਹਾਂ ਹੈ, ਫੀਸ ਤਾਂ ਹੈ ਜੋ ਸਰਕਾਰੀ ਹੈ ਜਿਹੜੀ, ਉਹ ਅਸੀਂ ਅਧਿਕਾਰਿਤ ਤੌਰ 'ਤੇ ਲੈਂਦੇ ਹਾਂ ਔਰ ਅਸੀਂ ਲੈ ਵੀ ਉਹੀ ਸਕਦੇ ਹਾਂ। ਬਾਕੀ ਜੇ ਕੋਈ ਆਪ ਪਬਲਿਕ ਦਾ ਬੰਦਾ ਪਰਸਨਲ ਤੌਰ 'ਤੇ, ਵਲੰਟੀਅਰ ਤੌਰ 'ਤੇ ਕੋਈ ਕਿਸੇ ਪਾਸੇ ਡੋਨੇਸ਼ਨ ਦਿੰਦਾ, ਉਹਦੇ ਵਾਸਤੇ ਵੀ ਸਾਡੇ ਬੈਂਕ ਅਕਾਊਂਟ ਖੁੱਲ੍ਹੇ ਹੈ। ਮੈਂ ਤੁਹਾਡੇ ਥਰੂ ਪਬਲਿਕ ਨੂੰ ਵੀ ਐਟ ਲਾਰਜ ਵੀ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਜ਼ਬਰਦਸਤੀ ਤੌਰ 'ਤੇ ਕੋਈ ਬੰਦਾ ਪੈਸੇ ਨਹੀਂ ਲੈ ਸਕਦਾ। ਜੇ ਕੋਈ ਮੰਗਦਾ ਵੀ ਹੈ ਜਾਂ ਕਿਸੇ ਨੂੰ ਜ਼ਬਰਦਸਤ ਕੀਤੀ ਵੀ ਜਾਂਦੀ ਹੈ ਤਾਂ ਮੇਰੇ ਧਿਆਨ 'ਚ ਲਿਆਂਦੀ ਜਾਵੇਗਾ।
ਸੋ ਅਖੀਰ ਨੂੰ ਪੰਜਾਬ ਦੇ ਅਸਲਾ ਧਾਰਕਾਂ ਦੀ ਇਹ ਮੰਗ ਹੈ ਕਿ ਅਸਲੇ ਨੂੰ ਲੈ ਕੇ ਸਰਕਾਰੀ ਫੀਸਾਂ 'ਚ ਹੋਏ ਵਾਧੇ ਨੂੰ ਘਟਾਉਣ ਤਾਂ ਜੋ ਆਮ ਲੋਕਾਂ ਦੇ ਜੇਬਾਂ ਤੇ ਨਜਾਇਜ਼ ਬੋਝ ਨਾ ਪੈ ਸਕੇ। Faridkot ਤੋਂ ਡਿੰਪੀ ਸੰਧੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।